ਮੈਨੂੰ ਰਿਆਜ਼ ਮੁਹੰਮਦ, ਜੋ ਦਿੱਲੀ ਟੀਮ ਦਾ ਮੈਂਬਰ ਹੈ, ਤੁਸੀਂ ਪੁੱਛੋ, ਉਹਨੇ ਕਿਹਾ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ ਜੀ ਕੇਜਰੀਵਾਲ ਸਾਹਿਬ ਦੇ ਨਾਲ, ਤੁਸੀਂ ਦੁਰਗਿਆਣਾ ਮੰਦਿਰ ਨਹੀਂ ਜਾਓਗੇ ਜੀ। ਲੋ ਜੀ, ਲੇਕਿਨ ਜਿਹੜੀ ਦਿੱਲੀ ਟੀਮ ਦੇ ਮੈਂਬਰ ਨੇ, ਬਾਈ ਚੌਵੀ ਹਜ਼ਾਰ ਰੁਪਏ ਤਨਖਾਹ ਹੁੰਦੀ ਹੈ ਜੀ, ਸਾਰਿਆਂ ਨੂੰ ਪਤਾ ਹੈ। ਸਾਰੇ ਲੀਡਰਾਂ ਨੂੰ ਨਚਾਉਂਦੇ ਨੇ, ਸਾਰੇ ਲੀਡਰਾਂ ਨੂੰ ਨਚਾਉਂਦੇ ਨੇ।
ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਸਿੱਧਾ ਪੰਜਾਬ ਆਏ ਆ ਔਰ ਇੱਥੇ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਰੋਡ ਸ਼ੋਅ ਕੀਤਾ। ਪਰ ਇਸ ਰੋਡ ਸ਼ੋਅ ਤੋਂ ਬੇਹੱਦ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੂਰੇ ਰੋਡ ਸ਼ੋਅ ਦੌਰਾਨ ਕੁੰਵਰ ਵਿਜੇ ਪ੍ਰਤਾਪ, ਜੋ ਕਿ ਅੰਮ੍ਰਿਤਸਰ ਨਾਰਥ ਤੋਂ ਆਮ ਆਦਮੀ ਪਾਰਟੀ ਦੀ ਐਮਐਲਏ ਆ, ਉਹ ਕਿਤੇ ਵੀ ਦਿਖਾਈ ਨਹੀਂ ਦਿੱਤੇ। ਬਿਲਕੁਲ ਤੁਸੀਂ ਇਹ ਇਕੱਠ ਜ਼ਰੂਰ ਦੇਖ ਸਕਦੇ ਹੋ। ਇੱਥੇ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਐਮਪੀ ਦੀ ਇਲੈਕਸ਼ਨ ਜੋ ਅੰਮ੍ਰਿਤਸਰ ਤੋਂ ਲੜ ਰਹੇ ਆ ਕੁਲਦੀਪ ਸਿੰਘ ਧਾਲੀਵਾਲ ਨੂੰ ਦੇਖ ਰਹੇ ਹੋ, ਨਾਲ ਸੰਦੀਪ ਪਾਠਕ ਵੀ ਤੁਹਾਨੂੰ ਇੱਥੇ ਦੇਖ ਰਿਹਾ। ਪਰ ਅੰਮ੍ਰਿਤਸਰ ਨਾਰਥ ਤੋਂ ਐਮਐਲਏ ਕੁੰਵਰ ਵਿਜੇ ਪ੍ਰਤਾਪ ਬਿਲਕੁਲ ਵੀ ਦਿਖਾਈ ਨਹੀਂ ਦੇ ਰਹੇ। ਕੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਰੋਡ ਸ਼ੋਅ ਦਾ ਸੱਦਾ ਨਹੀਂ ਦਿੱਤਾ ਗਿਆ ਸੀਗਾ? ਸੋ ਇੱਕ ਵੱਡਾ ਸਵਾਲ ਹੈ, ਕਿਉਂਕਿ ਇਲੈਕਸ਼ਨਾਂ ਬਿਲਕੁਲ ਸਿਰ ਤੇ ਆ ਚੁੱਕੀਆਂ ਔਰ ਲੀਡਰ ਵੱਧ ਤੋਂ ਵੱਧ ਇਕੱਠ ਜਿਹੜਾ ਹੈਗਾ ਉਹ ਜੋੜਨ ਦੇ ਵਿੱਚ ਲੱਗੇ ਹੋਏ ਆ। ਪਰ ਇੱਕ ਲੋਕਾਂ ਦੇ ਵਿੱਚ ਹੁਣ ਜਿਹੜੀ ਵੱਡੀ ਹਲਚਲ ਸ਼ੁਰੂ ਹੋ ਚੁੱਕੀ ਹੈ ਕਿ ਬਿਲਕੁਲ ਵੱਡੇ ਚਿਹਰੇ ਜਿੱਥੇ ਇਸ ਟਾਈਮ ਤੁਸੀਂ ਇਹ ਵੈਨ ਦੇ ਉੱਤੇ ਦੇਖ ਰਹੇ ਹੋ, ਪਰ ਇੱਥੇ ਕੁੰਵਰ ਵਿਜੇ ਪ੍ਰਤਾਪ ਜੋ ਕਿ ਇਸੇ ਜਗ੍ਹਾ ਦੇ ਅੰਮ੍ਰਿਤਸਰ ਨਾਰਥ ਤੋਂ ਐਮਐਲਏ ਹੈਗੇ ਆ, ਉਹ ਫਿਲਹਾਲ ਇੱਥੇ ਨਹੀਂ ਦਿਖਾਈ ਦਿੱਤੇ। ਹਾਲਾਂਕਿ ਉਹ ਰੋਡ ਸ਼ੋਅ ਦੇ ਵਿੱਚ ਸੀ, ਉਹਨਾਂ ਨੇ ਥੋੜੀ ਜਿਹੀ ਦੂਰੀ ਬਣਾ ਕੇ ਰੱਖੀ ਹੈ। ਜਿੱਥੇ ਵੱਡੇ ਚਿਹਰਿਆਂ ਦੀਆਂ ਤਸਵੀਰਾਂ ਤੁਸੀਂ ਇੱਕੇ ਸਾਰ ਦੇਖ ਸਕਦੇ ਹੋ, ਉੱਥੇ ਕੁੰਵਰ ਵਿਜੇ ਪ੍ਰਤਾਪ ਦੀ ਤਸਵੀਰ ਤੁਹਾਨੂੰ ਨਹੀਂ ਦਿਖੀ। ਕਿ ਕੁੰਵਰ ਵਿਜੇ ਪ੍ਰਤਾਪ ਦੀ ਹੀ ਇੱਕ ਵੀਡੀਓ ਜਿਹੜੀ ਹੈਗੀ ਆ ਉਹ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਸੀ ਔਰ ਉਦੋਂ ਕੁਲਦੀਪ ਸਿੰਘ ਧਾਲੀਵਾਲ ਵੀ ਬਿਲਕੁਲ ਨਾਲ ਬੈਠੇ ਸੀ ਔਰ ਉਹਨਾਂ ਨੇ ਇਹ ਗੱਲ ਦਾ ਬਕਾਇਦਾ ਜ਼ਿਕਰ ਕੀਤਾ ਸੀ ਕੁੰਵਰ ਵਿਜੇ ਪ੍ਰਤਾਪ ਨੇ ਕਿ ਅਰਵਿੰਦ ਕੇਜਰੀਵਾਲ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਜਦੋਂ ਇੱਥੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਆਉਣਾ ਸੀ, ਮੈਨੂੰ ਦਿੱਲੀ ਤੋਂ ਇੱਕ ਮੈਂਬਰ, ਦਿੱਲੀ ਤੋਂ ਇੱਕ ਬੰਦਾ ਹੈ ਮੁਹੰਮਦ ਰਿਆਜ਼, ਉਸ ਦੀ ਕਾਲ ਆਉਂਦੀ ਹੈ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਅਰਵਿੰਦ ਕੇਜਰੀਵਾਲ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਨਹੀਂ ਜਾਣਾ, ਇਹ ਤੋਂ ਇਲਾਵਾ ਤੁਸੀਂ ਦੁਰਗਿਆਣਾ ਮੰਦਿਰ ਵੀ ਨਹੀਂ ਜਾਣਾ। ਸੋ ਇਹ ਗੱਲਾਂ ਦਾ ਪ੍ਰਗਟਾਵਾ, ਇਹ ਬੋਲ ਹੈ ਕੁੰਵਰ ਵਿਜੇ ਪ੍ਰਤਾਪ ਦੇ। ਉਹਨਾਂ ਨੇ ਕਿਹਾ ਕਿ ਦਿੱਲੀ ਤੋਂ ਇੱਕ ਇਹਨਾਂ ਦੀ ਟੀਮ ਦਾ ਮੈਂਬਰ ਹੈ ਮੁਹੰਮਦ ਰਿਆਜ਼, ਜਿਹਨੇ ਮੈਨੂੰ ਕਾਲ ਕਰਕੇ ਕਿਹਾ ਸੀਗਾ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਤੁਸੀਂ ਨਾ ਦਰਬਾਰ ਸਾਹਿਬ ਜਾਓਗੇ ਨਾ ਦੁਰਗਿਆਣਾ ਮੰਦਿਰ ਜਾਓਗੇ। ਪਰ ਅੱਜ ਕੁੰਵਰ ਵਿਜੇ ਪ੍ਰਤਾਪ ਦੀ ਇਹੀ ਗੱਲ ਫੇਰ ਸੱਚ ਹੁੰਦੀ ਦਿਖਾਈ ਦੇ ਰਹੀ ਹੈ। ਇਹ ਗੱਲ ਦਾ ਵਜਨ ਵਾਧਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇਹ ਰੋਡ ਸ਼ੋਅ ਤੋਂ ਪਹਿਲਾਂ ਜਿਹੜਾ ਅਰਵਿੰਦ ਕੇਜਰੀਵਾਲ ਹੈ ਉਹ ਦਰਬਾਰ ਸਾਹਿਬ ਦੇ ਵਿੱਚ, ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਗਏ ਸੀ। ਇਹ ਤਸਵੀਰਾਂ ਤੁਸੀਂ ਦੇਖੋ, ਇੱਥੇ ਕੁੰਵਰ ਵਿਜੇ ਪ੍ਰਤਾਪ ਫੇਰ ਨਜ਼ਰ ਨਹੀਂ ਆਏ। ਸੋ ਇਹ ਵੱਡੀ ਖਬਰ ਇਸ ਟਾਈਮ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਨਾ ਤਾਂ ਦਰਬਾਰ ਸਾਹਿਬ ਅਰਵਿੰਦ ਕੇਜਰੀਵਾਲ ਦੇ ਨਾਲ ਕਿਤੇ ਦਿਖਾਈ ਦਿੱਤੇ ਆ ਮੱਥਾ ਟੇਕਣ ਵੇਲੇ। ਸੋ ਤੁਸੀਂ ਦੇਖੋ ਵੀ ਇੱਥੇ ਵੀ ਸਿਰਫ ਭਗਵੰਤ ਮਾਨ ਤੁਹਾਨੂੰ ਦਿਖਾਈ ਦੇਣਗੇ, ਪੰਜਾਬ ਦੇ ਮੁੱਖ ਮੰਤਰੀ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆ, ਪਰ ਇੱਥੇ ਕੁੰਵਰ ਵਿਜੇ ਪ੍ਰਤਾਪ ਬਿਲਕੁਲ ਵੀ ਦਿਖਾਈ ਨਹੀਂ ਦੇ ਰਹੇ। ਔਰ ਬਿਲਕੁਲ ਹੁਣ ਉਹੀ ਗੱਲ ਜਿਹੜੀ ਆ ਯਾਦ ਆਉਂਦੀ ਆ ਵਾਰ-ਵਾਰ ਜੋ ਕੁੰਵਰ ਵਿਜੇ ਪ੍ਰਤਾਪ ਨੇ ਕੁਲਦੀਪ ਸਿੰਘ ਧਾਲੀਵਾਲ ਦੇ ਸਾਹਮਣੇ ਕਹੀ ਸੀਗੀ ਕਿ ਮੈਨੂੰ ਮੁਹੰਮਦ ਰਿਆਜ਼ ਨਾਂ ਦਾ ਇੱਕ ਬੰਦਾ ਦਿੱਲੀ ਟੀਮ ਦਾ ਮੈਂਬਰ ਹੈ, ਉਸਨੇ ਕਾਲ ਕੀਤੀ ਹੈ, ਤੁਸੀਂ ਦਰਬਾਰ ਸਾਹਿਬ ਨਹੀਂ ਜਾਣਾ ਅਰਵਿੰਦ ਕੇਜਰੀਵਾਲ ਦੇ ਨਾਲ, ਦੁਰਗਿਆਣਾ ਮੰਦਿਰ ਨਹੀਂ ਜਾਣਾ। ਸੋ ਕੀ ਵਾਕਿਆ ਹੀ ਇਹ ਗੱਲ ਫੇਰ ਸੱਚ ਹੋਈ ਹੈ ਕਿ ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਜਿਹੜੇ ਹੈਗੇ ਆ ਉਹ ਦਰਬਾਰ ਸਾਹਿਬ ਨਹੀਂ ਨਜ਼ਰ ਆਏ ਦਿੱਲੀ ਦੇ ਮੁੱਖ ਮੰਤਰੀ ਦੇ ਨਾਲ? ਔਰ ਇਸ ਤੋਂ ਬਾਅਦ ਫਿਰ ਰੋਡ ਸ਼ੋਅ ਦੇ ਵਿੱਚ ਵੀ ਆ ਜਿੱਥੇ ਵੱਡੇ ਚਿਹਰੇ ਇੱਕ ਸਾਰ ਇੱਕ ਬਿਲਕੁਲ ਇਕੱਠੇ ਨਜ਼ਰ ਆਏ ਆ, ਉੱਥੇ ਕੁੰਵਰ ਵਿਜੇ ਪ੍ਰਤਾਪ ਦੀ ਕੋਈ ਵੀ ਤਸਵੀਰ ਜਿਹੜੀ ਉਹ ਸਾਹਮਣੇ ਨਹੀਂ ਆਈ। ਹਾਲਾਂਕਿ ਇਸ ਰੋਡ ਸ਼ੋਅ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜ਼ਰੂਰ ਸੀ, ਤੁਹਾਨੂੰ ਇਹ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਸੋ ਦੂਰੀ ਜ਼ਰੂਰ ਬਣਾ ਕੇ ਰੱਖੀ ਹੈ ਕੁੰਵਰ ਵਿਜੇ ਪ੍ਰਤਾਪ ਨੇ ਇਸ ਰੋਡ ਸ਼ੋਅ ਤੋਂ। ਸ਼ਾਇਦ ਕੋਈ ਸੱਦਾ ਪੱਤਰ ਨਹੀਂ ਆਇਆ ਹੋਣਾ, ਕਿਉਂਕਿ ਹਜੇ ਇਹ ਗੱਲ ਤਾਂ ਕੁੰਵਰ ਵਿਜੇ ਪ੍ਰਤਾਪ ਹੀ ਜਾਣਦੇ ਆ। ਪਰ
ਜੋ ਹਰਮੰਦਿਰ ਸਾਹਿਬ ਹੈ ਉਹ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ, ਨਾ ਹੀ ਦਿੱਲੀ ਟੀਮ ਦਾ ਹੈ ਜੀ। ਮੈਨੂੰ ਰਿਆਜ਼ ਮੁਹੰਮਦ ਜੋ ਦਿੱਲੀ ਟੀਮ ਦਾ ਮੈਂਬਰ ਹੈ, ਤੁਸੀਂ ਪੁੱਛੋ, ਉਹਨੇ ਕਿਹਾ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ ਜੀ ਕੇਜਰੀਵਾਲ ਸਾਹਿਬ ਦੇ ਨਾਲ, ਤੁਸੀਂ ਦੁਰਗਿਆਣਾ ਮੰਦਿਰ ਨਹੀਂ ਜਾਓਗੇ ਜੀ। ਲੋ ਜੀ, ਇਹ ਨਗਰੀ ਗੁਰੂ ਰਾਮਦਾਸ ਜੀ ਦੀ ਹੈ ਤੇ ਸਾਡੇ ਸਾਰੇ ਗੁਰੂ ਸਾਹਿਬਾਨ ਨੇ ਜੋ ਪਰੰਪਰਾ ਰੱਖੀ ਹੈ, ਕਿਸੇ ਨੂੰ ਮਨਾਹੀ ਨਹੀਂ ਹੁੰਦੀ ਹੈ ਦਰਬਾਰ ਸਾਹਿਬ ਜਾਣ ਵਾਸਤੇ। ਕੱਲੇ ਮੈਨੂੰ ਮਨਾ ਕੀਤਾ ਗਿਆ ਦਿੱਲੀ ਟੀਮ ਵੱਲੋਂ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ। ਫਿਰ ਦੇਖੋ, ਜੋ ਉੱਥੇ ਸੇਵਕ ਜਥਾ ਹੈ ਅੰਦਰ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਅਸੀਂ ਰਾਤ ਦੇ ਟਾਈਮ ਸੇਵਾ ਕਰਦੇ ਸੀ। ਉਸ ਦਰਬਾਰ ਸਾਹਿਬ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿੱਤਾ ਗਿਆ। ਉਸ ਦਿਨ ਮੈਂ ਪ੍ਰਣ ਕਰ ਲਿਆ ਕਿ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦੇ ਨਾਲ ਮੈਂ ਕਦੇ ਵੀ ਦਰਬਾਰ ਸਾਹਿਬ ਨਹੀਂ ਜਾਵਾਂਗਾ। ਦੁਬਾਰਾ ਦੇਖੋ, ਦੁਬਾਰਾ ਦੇਖੋ, ਜਦੋਂ ਦੁਰਗਿਆਣਾ ਮੰਦਿਰ ਤੁਸੀਂ ਪੁੱਛੋ, ਮੇਰੇ ਬਹੁਤ ਸਾਰੇ ਭੈਣ ਭਰਾ ਇੱਥੇ ਆਏ ਨੇ, ਸਾਰਿਆਂ ਨੂੰ ਪਤਾ ਹੈ ਕਿ ਹਰ ਮੰਗਲਵਾਰ ਮੈਂ ਹਨੂੰਮਾਨ ਜੀ ਦੇ ਮੰਦਿਰ ਜਾਂਦਾ ਹੁੰਦਾ ਸੀ। ਸਾਰਿਆਂ ਨੂੰ ਪਤਾ ਹੈ ਜੀ, ਸਾਰਿਆਂ ਨੂੰ ਪਤਾ ਹੈ। ਉਸ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਮੈਨੂੰ ਕਿਹਾ ਗਿਆ ਕਿ ਤੁਸੀਂ ਨਹੀਂ ਜਾਓ, ਨਹੀਂ ਜਾਓ। ਲੇਕਿਨ ਜਿਹੜੀ ਦਿੱਲੀ ਟੀਮ ਦੇ ਮੈਂਬਰ ਨੇ, ਬਾਈ ਚੌਵੀ ਹਜ਼ਾਰ ਰੁਪਏ ਤਨਖਾਹ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ। ਸਾਰੇ ਲੀਡਰਾਂ ਨੂੰ ਨਚਾਉਂਦੇ ਨੇ, ਸਾਰੇ ਲੀਡਰਾਂ ਨੂੰ ਨਚਾਉਂਦੇ ਨੇ।